ਸਰਹੰਦ ਲੈ ਕੇ ਆਉਂਦੇ ਆ। ਲਾਲ ਜਦੋਂ ਆਉਂਦੇ ਆ ਲੋਕ ਵੇਖਦੇ ਆ ਜੀ। ਗੱਡੀ ਤੇ ਬਿਠਾ ਕੇ ਲਿਆਇਆ ਜਾਂਦਾ। ਤੇ ਇੱਥੇ ਸਰਹੰਦ ਪਿੱਪਲ ਸੀ ਪਹਿਲਾਂ ਪਿੱਪਲ ਦੇ ਥੱਲੇ ਬਿਠਾਇਆ ਜਾਂਦਾ। ਰ ਸੀਤ ਬਹੁਤ ਪੈ ਰਹੀ ਸੀ ਬਹੁਤ ਠੰਡ ਸੀ ਉਧਰ ਬੂੰਦਾ ਬੰਦੀ ਮੀਂਹ ਪੈ ਰਿਆ। ਪਿੱਪਲ ਦੇ ਥੱਲੇ ਬਿਠਾਇਆ ਜਾਂਦਾ। ਸਾਰਾ ਹਜੂਮ ਇਕੱਠਾ ਹੋ ਜਾਂਦਾ। ਤੁਸੀਂ ਕੌਣ ਹੋ? ਕੀ ਨਾਂ ਤੁਹਾਡਾ? ਅੱਗੂ ਸਾਹਿਬ ਜੀ ਦੇ ਦੱਸਦੇ ਆਪਣਾ ਨਾਮ। ਤੁਸੀਂ ਯਾਦ ਰੱਖੋ ਗੁਰਮਖੋ ਇਹਨੂੰ ਕਦੀ ਮਹਿਸੂਸ ਕਰਕੇ ਵੇਖੋ ਜਿਨ੍ਹਾਂ ਨੂੰ ਹਜ਼ਾਰਾਂ ਸਿੱਖ ਆਪਣੇ ਅੱਖਾਂ ਦੀਆਂ ਪਲਕਾਂ ਤੇ ਬਿਠਾਉਂਦੇ ਹੋਣ ਅੱਜ ਉਹਨਾਂ ਦੇ ਚਾਰ ਚਫੇਰੇ ਹਜ਼ਾਰਾਂ ਦਾ ਤਮਾਸ਼ਾ ਇਕੱਠਾ ਹੋਇਆ ਪੁੱਛਦਾ ਪਿਆ ਕੌਣ ਹੋ ਤੁਸੀਂ ਕਿਵੇਂ ਹੋ ਤੁਸੀਂ ਉਹਨੀ ਦੇਰ ਨੂੰ ਸੁਚਾ ਨੰਦ ਹੁੰਦਾ ਪੀਪਲ ਥੱਲੇ ਸੁਚਾ ਨੰਦ ਮਿਲਦਾ ਮਹਤਾਜੀ ਉਹਦਾ ਚਿਹਰਾ ਮੂਰਾ ਦੇਖ ਕੇ ਕਿਨੇ ਪੁੱਤਰ ਬੱਚਿਓ ਆਪਣੇ ਲਾਲਾਂ ਨੂੰ ਇਹ ਬੰਦਾ ਸਾਡੀ ਖਮਾਤ ਕਰਨ ਵਾਲਾ ਲੱਗਦਾ ਹੈ ਪਿਆਰਿਓ ਨਹੀਂ ਉਹ ਜ਼ਹਿਰ ਦਾ ਭਰਿਆ ਹੋਇਆ ਹੈ ਵਜ਼ੀਰ ਖਾਨ ਨੂੰ ਦੱਸਿਆ ਜਾਂਦਾ ਹੈ ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਤੇ ਮਾਂ ਨੂੰ ਉਸ ਬੁਰਜ ਤੇ ਰੱਖੋ ਜਿਸ ਬੁਰਜ ਜੇਠ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਹੈ ਕਿਉਂਕਿ ਦੇ ਚਾਰ ਚੁਬੇਰੇ ਪਾਣੀ ਸੀ ਨਾ ਜੀ ਜਾਂ ਇੱਕ ਹੰਸਲਾ ਨਦੀ ਨਿਕਲਦੀ ਸੀ ਪਤਾ ਹੁਣ ਨਾ ਤੁਹਾਨੂੰ ਸਹਰਾਦਵਾਲਿਆਂ ਨੂੰ ਤੇ ਇਹ ਖੁੱਲਾ ਸੀ ਉਤੋਂ ਇਨੂੰ ਠੰਡਾ ਬੁਰਜ ਤਾਂ ਹੀ ਕਹਿੰਦੇ ਸਨ ਜਿਵੇਂ ਏਸੀ ਚੱਲਦਾ ਇਸ ਤਰ੍ਹਾਂ ਸੀ ਗਰਮੀਆਂ ਚ ਕਿਉਂਕਿ ਪਾਣੀ ਨੂੰ ਖਵਾ ਜਿਹੜੀ ਏ ਤੇ ਸਪਰਸ਼ ਕਰਕੇ ਹੁੰਦੀ ਖਵਾ ਠੰਡੇ ਬੁਰਜ ਰੱਖਿਆ ਗਿਆ ਕੋਈ ਬਿਸਤਰਾ ਨਹੀਂ ਦਿੱਤਾ ਕੋਈ ਖਾਣ ਪਾਣ ਨੂੰ ਕੁਝ ਨਹੀਂ ਦਿੱਤਾ ਗਿਆ ਮੈਂ ਕੱਲ ਵੀ ਕਿਹਾ ਸੀ ਗੁਰਮਖੋ ਤੁਸੀਂ ਦੇਖੋ ਇਸ ਚੀਜ਼ ਨੂੰ ਮਹਿਸੂਸ ਕਰਕੇ ਮਹਿਸੂਸ ਕਰਨ ਦਾ ਅਰਥ ਕੇਵਲ ਭਾਵਕਤਾ ਨਹੀਂ ਪਰ ਭਾਵਕਤਾ ਥੋੜੇ ਚਿਰ ਲਈ ਨਾ ਹੋਵੇ ਮੈਂ ਉਸ ਦਿਨ ਵੀ ਕਿਹਾ ਸੀ ਇੱਕ ਭਾਵਕਤਾ ਹੈ ਨਦੀ ਦੇ ਧੜ ਦੇ ਪਾਣੀ ਵਰਗੀ ਆਉਂਦੀ ਹੈ ਤੇ ਕੰਮ ਖਤਮ ਅਸੀਂ ਅੱਖਾਂ 'ਚ ਭਰ ਲੈਨੇ ਆ ਬੋਲਣ ਵਾਲੇ ਵੀ ਪਾਣੀ ਸੁਣਨ ਵਾਲੇ ਵੀ ਨਹੀਂ ਪਿਆਰਿਓ ਉਹ ਪਾਣੀ ਸੀਨੇ ਨੂੰ ਜ਼ਰੂਰ ਪਗਲਾਏ ਨਹੀਂ ਤੇ ਪਿੱਤਲ ਦੇ ਗਲਾਸ 'ਚ ਪਾਇਆ ਹੋਇਆ ਬਰਫ਼ ਦਾ ਪਾਣੀ ਵੀ ਬਾਹਰ ਬੂੰਦਾਂ ਲੈ ਆਉਂਦਾ ਹੈ ਪਰ ਧਾਤ ਮੈਟਲ ਕਦੀ ਪਿਘਲਾਉਂਦਾ ਨਹੀਂ ਆਪਣੇ ਆਪ ਨਰਮ ਨਹੀਂ ਕਰਦਾ ਇੱਥੇ ਫਿਰ ਜਿਹੜੀ ਕਚਹਿਰੀ ਲੱਗੀ ਹੈ ਸਹਿਬਜ਼ਾਦਿਆਂ ਨੂੰ ਇੱਕੋ ਹੀ ਗੱਲ ਕਹੀ ਗਈ ਸੀ ਇਸਲਾਮ ਕਬੂਲ ਕਰੋ ਮੈਂ ਤੁਹਾਨੂੰ ਬੇਨਤੀ ਕਰਾਂ ਕਚਹਿਰੀ ਚੋਂ ਦੋ ਤਿੰਨ ਦਾ ਜ਼ਿਕਰ ਆਉਂਦਾ ਤਿੰਨ ਦਿਨਾਂ ਦਾ ਸਹਿਬਜ਼ਾਦੇ ਜਾਂਦੇ ਆ ਕੋਈ ਆਪਣਾ ਨਹੀਂ ਇਹ ਗੱਲ ਯਾਦ ਰੱਖਿਓ ਬੰਦੇ ਤੇ ਥਾਂ ਵੱਡਿਆਂ ਵੱਡਿਆਂ ਬੰਦਿਆਂ ਨੂੰ ਪ੍ਰਭਾਵਿਤ ਕਰਕੇ ਸਿਧਾਂਤ ਤੋਂ ਡੁਲਾਜ ਜਾਂਦੇ ਆ ਇਹ ਦੋ ਚੀਜ਼ਾਂ ਫਿਰ ਚੇਤੇ ਰੱਖਿਓ ਇੱਕ ਥਾਂ ਤੇ ਇੱਕ ਲੋਕ ਜਿਸ ਥਾਂ ਤੇ ਚੱਲੇ ਨੇ ਇਹ ਥਾਂ ਉਪਰੀ ਕਹਿ ਤੇ ਵਜ਼ੀਰ ਖਾਂ ਦੀ ਕਚਹਿਰੀ ਹੈ ਇਹ ਅਨੰਦਗੜ੍ਹ ਦਾ ਕਿਲਾ ਨਹੀਂ ਥਾਂ ਪ੍ਰਭਾਵਿਤ ਕਰੇਗੀ ਦੂਸਰੀ ਜਿੰਨੇ ਲੋਕ ਨੇ ਕੋਈ ਹਮਦਰਦ ਨਹੀਂ ਸਾਰੇ ਜ਼ਿਆਦਾ ਇਹ ਹੀ ਜ਼ੋਰ ਤੇ ਨੇ ਵੀ ਕਿਸੇ ਤਰੀਕੇ ਨਾਲ ਜਿਉਂਦੇ ਜੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਧਰਮ ਕਨਵਰਟ ਕਰ ਦਿਓ ਕੱਟੋ ਕੱਟ ਜੀ ਕਹਿਣ ਵਾਲੇ ਬਣਾਗੇ ਲੜਨ ਵਾਲਿਆ ਤੇਰੇ ਪੁੱਤਰ ਅਸੀਂ ਮੁਸਲਮਾਨ ਬਣਾ ਲਿਆ ਇਹ ਬੜੀ ਵੱਡੀ ਬੜੀ ਵੱਡੀ ਗੱਲ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੀਂਦੇ ਜੀ ਇਹ ਕਹਿ ਦਈਏ ਕਿ ਤੇਰੇ ਪੁੱਤਰ ਅਸੀਂ ਬਦਲ ਦਿੱਤੇ ਆ ਜੇ ਸਿੱਖੀ ਦੀ ਤੁਸੀਂ ਗੱਲ ਕਰਦੇ ਪਏ ਸਾਹਿਬਜ਼ਾਦੇ ਅੰਦਰ ਜਾਂਦੇ ਆ ਸਭ ਨੂੰ ਪਤਾ ਵੱਡਾ ਦਰਵਾਜ਼ਾ ਬੰਦ ਏ ਛੋਟੀ ਖਿੜਕੀ ਖੁੱਲੀ ਅੰਦਰ ਪਹੁੰਚਦੇ ਆ ਪਿਆਰੋ ਗੱਜ ਕੇ ਫਤਿਹ ਬੁਲਾਉਂਦੇ ਆ ਸਾਹਿਬਜ਼ਾਦੇ ਉੱਥੇ ਫਿਰ ਉੱਠਦਾ ਸੁਚਾਨੰਦ ਪੋਛਦਾ ਜੀ ਤੁਹਾਡਾ ਨਾਮ ਕੀ ਕੀ ਤੁਹਾਡਾ ਨਾਮ ਤੇ ਸਹਬਜ਼ਾਦੇ ਉਹਦੇ ਚਿਹਰੇ ਵੱਲ ਦੇਖ ਕੇ ਐਡੀ ਆਵਾਜ਼ ਕੜਕਣੀ ਆਵਾਜ਼ ਵਿੱਚ ਦੇਖ ਕੇ ਕਹਿਣ ਲੱਗੇ ਗੋਬਿੰਦ ਸਿੰਘ ਕੇ ਪੁੱਤ ਹਮ ਦਾਦੀ ਗੁਜਰੀ ਪਾਹੇ ਫਤਿਹ ਸਿੰਘ ਜ਼ੋਰਾਵਰ ਸਿੰਘ ਨਾਮ ਹਮਾਰੇ ਆਏ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ ਦਾਦੀ ਸਾਡੀ ਨਾਲ ਆਈਏ ਮਾਤ ਗੁਜਰੀ ਮੇਰਾ ਨਾਮ ਜ਼ੋਰਾਵਰ ਸਿੰਘ ਹੈ ਇਹ ਮੇਰਾ ਛੋਟਾ ਭਰਾਏ ਦਾ ਨਾਮ ਫਤਿਹ ਸਿੰਘ ਹੋਰ ਦੱਸ ਉਹ ਕਹਿੰਦਾ ਤੁਹਾਨੂੰ ਪਤਾ ਹੈ ਕਿ ਤੁਹਾਡੇ ਬਾਪ ਨੂੰ ਚਮਕੌਰ ਦੇ ਗੜ੍ਹ ਵਿੱਚ ਮਾਰ ਦਿੱਤਾ ਗਿਆ ਹੈ ਖਤਮ ਹੋ ਗਿਆ ਉਹ ਤੁਹਾਡੇ ਭਰਾ ਮਾਰ ਦਿੱਤੇ ਗਏ ਤੁਹਾਡੇ ਗੁਰੂ ਦੇ ਸਿੱਖ ਬਾਪ ਦੇ ਸਿੱਖ ਮਾਰ ਦਿੱਤੇ ਗਏ ਅੱਗੋਂ ਫਿਰ ਬਾਬਾ ਜੋਰਾਵਰ ਸਿੰਘ ਬੋਲਦਿਆ ਨਹੀਂ ਦੁਨੀਆ ਦੀ ਕੋਈ ਤਾਕਤ ਨਹੀਂ ਸਾਡੇ ਬਾਪ ਨੂੰ ਮਾਰ ਸਕੇ ਸਰੀਰਕ ਤੌਰ ਤੇ ਸਭ ਨੇ ਜਾਣਿਆ ਪਰ ਜਿਹੜੀ ਜੋਤ ਸਾਡੇ ਬਾਪ ਦੇ ਅੰਦਰ ਬਲਦੀ ਪਈਏ ਦੁਨੀਆ ਦੀ ਕੋਈ ਤਾਕਤ ਉਹਨੂੰ ਖਤਮ ਨਹੀਂ ਕਰ ਸਕੀ ਬਾਬ ਸਾਡਾ ਚਰਨਜੀਵੀਖ ਹੈ ਇਸੇ ਸਮੇਂ ਦੇ ਦਰਮਿਆਨ ਹੀ ਸਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ ਮੈਂ ਹਰ ਸਾਲ ਹੁੰਦਾ ਜ਼ਿਕਰ ਕਰਨਾ ਅੱਜ ਮੈਂ ਪੜ੍ਹ ਕੇ ਕਿ ਗਿਆਨੰਦ ਬੰਦਾ ਵੀ ਹੁੰਦਾ ਜੀ ਸੁਚਾਨੰਦ ਇੱਕ ਖਮਚੀ ਲੈ ਕੇ ਆਉਂਦਾ ਹੈ ਖਮਚੀ ਵਾਂਸ ਦੀ ਇੱਕ ਪਤਲੀ ਜੀ ਛਮਕ ਹੁੰਦੀ ਹੈ ਹਰਿਆਣੇ ਚ ਕੈਂਚੀ ਕਹਿੰਦੇ ਆ ਖਮਚੀ ਇਹ ਤੂਤ ਦੀ ਪਤਲੀ ਸੋਟੀ ਦੀ ਬੰਦੀ ਹੈ ਉਂਝ ਜ਼ਿਆਦਾਤਰ ਬਾਸ ਲੈ ਕੇ ਉਹਦੀ ਪਤਲੀ ਜੀ ਸੋਟੀ ਬਣਾ ਕੇ ਸਹਿਬਜ਼ਾਦਿਆਂ ਨੂੰ ਸਰਦੀ ਦੇ ਵਿੱਚ ਗੁਰਮਖੋ ਖਮਚੀਆਂ ਦੇ ਨਾਲ ਕੁੱਟਿਆ ਗਿਆ ਹੈ ਜਦੋਂ ਕੁੱਟਰੇ ਨੂੰ ਉੱਥੇ ਲਿਖਦਾ ਵਿਦਵਾਨ ਕਹਿੰਦਾ ਖਮਚੀ 700 ਲਗੇ ਦੁਖਦੇਵਨੰਗ ਇਹ ਬਾਲਕ ਸੁਹੂਲ ਧੂਪ ਨਾ ਖੇਵਣਾ ਇਹ ਇਹ ਖਮਚੀਆਂ ਮਾਰਦਾ ਹੈ ਉਹ ਵੈਸੇ ਘਰਾ ਰਹੇ ਆ ਕਢਾਰੇ ਆ ਇਹ ਮਲੇਰ ਕੋਲੀ ਦੇ ਮੂੰਹ ਤੋਂ ਕਹਿੰਦੇ ਖਮਚੀਆਂ ਮਾਰਦੇ ਪੈ ਨੇ ਸਹਬਜ਼ਾਦਿਆਂ ਨੂੰ ਧੂਕੇ ਇਹ ਨਹੀਂ ਕੋਈ ਪਿਆਰ ਗਲੇ ਤੋਂ ਪੜ ਕੇ ਕਪੜੇ ਧੂਕੇ ਜਦੋਂ ਖਮਚੀਆਂ ਮਾਰਦੇ ਨੇ ਪਿੰਡ ਪਿੰਡੇ ਤੇ ਖਮਚੀ ਪੈਂਦੀ ਏ ਮੂੰਹ ਵਾਲੇ ਪਾਸੇ ਮਾਰਦੇ ਨੇ ਅੱਗੋਂ ਸਹਬਜ਼ਾਦੇ ਕੁਛ ਨਹੀਂ ਬੋਲਦੇ ਸਭ ਕੁਝ ਜਰੀ ਜਾਂਦੇ ਨੇ ਲਿਖਣ ਵਾਲਾ ਕਹਿੰਦਾ ਉਹ ਜ਼ਾਲਮੋ ਇਹ ਉਹ ਬੱਚੇ ਨੇ ਫੁੱਲ ਜਿਨ੍ਹਾਂ ਨੇ ਕਦੀ ਧੁੱਪ ਦੀ ਕਿਰਨ ਵੀ ਨਹੀਂ ਸਹੀ ਹੋਈ ਖਮਚੀ ਸਾਤੋਂ ਲੱਗੇ ਦੁਖਦੇਵ ਨੇ ਇਹ ਬਾਲਕ ਸੋ ਫੂਲ ਧੂਪ ਨੇ ਖੇਵਨਗ ਇਹਨਾਂ 'ਚ ਕਦੀ ਧੁੱਪ ਵੀ ਨਹੀਂ ਸਖੀ ਫਿਰ ਸਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ ਗਿਆ ਜੀ ਬਨ ਕੇ ਮੈਂ ਕਿਹਾ ਜਦੋਂ ਉਸ ਰਾਤ ਵਾਪਸ ਗਏ ਹੋਣਗੇ ਜਦੋਂ ਪਿੰਡੇ ਦੇ ਉੱਤੇ ਨਿਸ਼ਾਨ ਪਏ ਹੋਣਗੇ ਖਮਚੀਆਂ ਦੇ ਗੁਲੇਲਿਆਂ ਦੇ ਨਿਸ਼ਾਨ ਪਏ ਹੋਣਗੇ ਉਸ ਦਾਦੀ ਦੇ ਦਿਲ ਨੂੰ ਪੁੱਛ ਕੇ ਦੇਖੋ ਜਿਨੇ ਪੁੱਤਰਾਂ ਦੇ ਪੋਤਿਆਂ ਦੀ ਕੰਡ ਦੇ ਉੱਤੇ ਖਾਤ ਕਿਵੇਂ ਫੇਰਿਆ ਹੋਵੇ ਅੰਦਰ ਕਿਵੇਂ ਚਰ ਗਈ ਸਭ ਕੁਝ ਮਾਂ ਮਾਤਾ ਜੀ ਨੇ ਦੇਖਿਆ ਅੰਦਰੇ ਅੰਦਰ ਸਭ ਕੁਝ ਪੀ ਕੇ ਦੋਨਾਂ ਨੂੰ ਮੱਥੇ ਚੁੰਮ ਕੇ ਕੁੱਟ ਕੇ ਖੱਬੇ ਸਜੇ ਸੀਨੇ ਨਾਲ ਲਾ ਲਿਆ ਪੁੱਤ ਕੀ ਕਹਿੰਦੇ ਸਨ ਮਾਂ ਜੀ ਕਹਿੰਦੇ ਸਨ ਤੁਸੀਂ ਧਰਮ ਛੱਡ ਦਿਓ ਕਹਿੰਨ ਤੁਸੀਂ ਕਿਹਾ ਕਹਿੰਦੇ ਮਾਂ ਜੀ ਨਾ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ ਤੁਸੀਂ ਤਾਂ ਤੋਰ ਕੇ ਤੋਂ ਕਿਹਾ ਸੀ ਤੁਰਦਿਆਂ ਯਾਦ ਰੱਖਿਓ ਜਿਸ ਘਰ ਵਿੱਚ ਦਾਦੀ ਤੇ ਮਾਂ ਦੇ سینੇ ਸਿੱਕੀ ਵਸ ਜਾਈਗੀ ਨਾ ਉਸ ਮਾਂ ਦੇ ਦੁੱਧ ਨੂੰ ਪੀਣ ਵਾਲਾ ਕਦੀ ਬੇਮੁਖ ਨਹੀਂ ਹੋ ਸਕਦਾ ਮਹਾਤਾ ਜੀ ਨੇ ਕਿਆ ਤੁਸੀਂ ਕੀ ਕਿਹਾ ਕਹਿੰਦੇ ਮਾਂ ਜੀ ਸਭ ਕੁਝ ਝਰ ਲਿਆ ਪਰ ਅਸੀਂ ਡੋਲੇ ਨਹੀਂ ਅਸੀਂ ਕੋਈ ਪਰਵਾਹ ਨਹੀਂ ਕੀਤੀ ਉਸ ਰਾਤ ਆਖਰ ਚੀਸਾਂ ਦਾ ਪੈਂਦੀਆਂ ਸਨ ਨਾ ਜੀ ਕਥਾ ਕਰਨੀ ਸੁਖੀ ਹੈ ਸੀਤ ਹੈ ਲਾਸਾ ਪਈਆਂ ਨੇ ਉਸੇ ਰਾਤ ਕਲ ਭਾਈ ਬਲਵੰਤ ਸਿੰਘ ਜ਼ਿਕਰ ਕਰ ਰਹੇ ਸਨ ਭਾਈ ਮੋਤੀराम ਮੋਹਰਾ ਉਹ ਆਇਆ ਘਰ ਉਦਾਸ ਹੈ ਮਾਂ ਤੇ ਘਰ ਵਾਲੀ ਪੁੱਛਦੀ ਹੈ ਕਿਉਂ ਉਦਾਸ ਹੈ ਕਹਿੰਦਾ ਕਹਿਰ ਹੋ ਗਿਆ ਗੁਰੂ ਗੋਬਿੰਦ ਸਿੰਘ ਵੀ ਪੁੱਤਰ ਤੇ ਮਾਂ ਠੰਡੇ ਬੁਰਜ ਨੇ ਕਿਸੇ ਪਾਣੀ ਦਾ ਘੁੱਟ ਵੀ ਨਹੀਂ ਦਿੱਤਾ ਕੁਝ ਖਾਣ ਨੂੰ ਨਹੀਂ ਦਿੱਤਾ ਉਹ ਜੇਲ੍ਹ ਦੇ ਵਿੱਚ ਲੰਗਰੀ ਸੀ ਭਾਈ ਮੋਤੀराम ਜਿਹੜੇ ਸਨ ਉਹ ਲੰਗਰ ਬਣਾਉਂਦੇ ਸਨ ਕਹਿੰਦੇ ਮਾਂ ਮੇਰਾ ਦਿਲ ਕਰਦਾ ਹੈ ਮੈਂ ਗੱਲ ਕਰ ਰਿਹਾ ਹਾਂ ਸਿਪਾਈ ਬੇਈਮਾਨ ਤੇ ਰਿਸ਼ਵਤੀ ਦੇ ਤੂੰ ਦੁੱਧ ਤਿਆਰ ਕਰ ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਦੁੱਧ ਪਿਆਉਣਾ ਚਾਹੁੰਦਾ ਪਿਆਰਿਓ ਦੁੱਧ ਤਿਆਰ ਕੀਤਾ ਸਿਪਾਈਆਂ ਨੂੰ ਵਾਕੀ ਪੈਸੇ ਦਿੱਤੇ ਸੇਵਾ ਦਾ ਸਬੰਧ ਅਰਬਾਂ ਨਾਲ ਨਹੀਂ ਪਿਆਰਿਓ ਇੱਕ ਕੌਡੀ ਵੀ ਗੁਰੂ ਦੇ ਅੱਗੇ ਰੱਖ ਜੋ ਉਹ ਵੀ ਅਰਬਾਂ ਪਤੀ ਦਾ ਮੁਕਾਬਲਾ ਕਰ ਜਾਂਦੀ ਹੈ ਉਹ ਕੌਡੀ ਅਮੀਰ ਤੋਂ ਉਹਨੇ ਦੁੱਧ ਦਾ ਲਿਆ ਜੀ ਭਾਂਡਾ ਨਾਲ ਗਲਾਸ ਲੈ ਸ਼ਿਪਾਈਆਂ ਨੇ ਉੱਤੇ ਜਾਣ ਦਿੱਤਾ ਜਦੋਂ ਪੌੜੀਆਂ ਵਿੱਚੋਂ ਚੜਦਾ ਤੇ ਆਵਾਜ਼ ਆਠ ਪੈਰਾਂ ਦੀ ਆਈ ਇੱਕੋ ਤਾਂ ਮਾਂ ਜੀ ਉੱਠੇ ਕਹਿੰਦੇ ਕੌਣ ਕਹਿੰਦਾ ਮਾਂ ਮੇਰੀਏ ਮੈਂ ਉਹ ਬਦਨਸੀਬ ਹਾਂ ਜਿਹੜਾ ਇਹ ਜ਼ੁਲਮ ਦੇਖਣ ਵਾਸਤੇ ਧਰਤੀ ਤੇ ਜੰਮਿਆ ਹਾਂ ਮੇਰੇ ਮੇਰੀਆਂ ਅੱਖਾਂ ਸਾਹਮਣੇ ਬਹੁਤ ਕੁਝ ਹੋ ਰਿਹਾ ਹੈ ਕੱਪੜੇ ਚ ਲਪੇਟਿਆ ਭਾਂਡਾ ਕੱਢਿਆ ਕਹਿੰਦਾ ਮਾਂ ਜੀ ਮੈਂ ਮੋਤੀ ਹਾਂ ਮਹਿਰਾ ਤੇ ਮੈਂ ਤੇਰੇ ਲਾਲਾਂ ਨੂੰ ਦੁੱਧ ਪਿਲਾਣ ਆਇਆ ਹਾਂ ਉਨੇ ਦੁੱਧ ਪਿਆਇਆ ਮਾਤਾ ਜੀ ਨੇ ਬਹੁਤ ਅਸੀਸਾਂ ਦਿੱਤੀਆਂ ਭਾਈ ਸਾਹਿਬ ਬੈਠੇ ਆ ਕਥਾ ਮੁਰੀਦ ਜੀ ਉਹ ਦਿਨ ਕਹਿ ਰਹੇ ਸਨ ਦੋ ਗਲਾਸਾਂ ਦੀ ਕੀਮਤ ਆਪਣਾ ਪੂਰਾ ਪਰਿਵਾਰ ਦੇ ਦਿੰਦਾ ਭਾਈ ਮੋਤੀराम ਜੀ ਨੇ ਦੁੱਧ ਪਿਆਇਆ ਦੂਸਰੇ ਦਿਨ ਫਿਰ ਕਚਹਿਰੀ ਲੱਗੀ ਮਲੇਰ ਕੋਟ ਲਿਆ ਆ ਮੈਂ ਸੰਖੇਪ ਗੱਲ ਕਰਾਂ ਉਹਨੂੰ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਫੜਲੇ ਨੇ ਮਾਂ ਤੇਰੇ ਭਰਾ ਨਾਰਖਾਨ ਨੂੰ ਪਹਿਲਾ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਬਦਲਾ ਲੈ ਲੈ ਤੇਰੇ ਭਰਾ ਮਾਰੇ ਤੇਰੇ ਭਤੀਜੇ ਮਾਰੇ ਉਹ ਭਰੀ ਕਚਹਿਰੀ ਚ ਕਹਿੰਦਾ ਹੈ ਉਹ ਸ਼ੀਰਖੋਰਾ ਨੂੰ ਮਾਰੋਗੇ ਅਧਾਰ ਤੇ ਜਿਨ੍ਹਾਂ ਦੇ ਦੁੱਧ ਵਾਲੇ ਦੰਦ ਨਹੀਂ ਟੁੱਟੇ ਇਹਨਾਂ ਨੂੰ ਮਾਰੋਗੇ ਤੇ ਜੜ ਪੱਤੀ ਜਾਏਗੀ ਹਾਂ ਗੁਰੂ ਗੋਬਿੰਦ ਸਿੰਘ ਮਿਲਣਗੇ ਤੇ ਮੈਂ ਜ਼ਰੂਰ ਬਦਲਾ ਲਾਂਗਾ ਉਹਨਾਂ ਕਿਹਾ ਸੀ ਤੇਰੀ ਮਦਦ ਕਰ ਰਹੇ ਹਾਂ ਉਹ ਬੱਚਿਆਂ ਦੇ ਸਾਹਮਣੇ ਲਾਲਾਂ ਦੇ ਸਾਹਮਣੇ ਕਿਹਾ ਕਹਿੰਦਾ ਇਹ ਸ਼ੀਰਖੋਰ ਨੇ ਇਹ ਬੱਚੇ ਨੇ اسلام ਨਹੀਂ ਕਹਿੰਦਾ ਕੁਰਾਨ ਨਹੀਂ ਕਹਿੰਦੀ پیغمبر ਨਹੀਂ ਕਹਿੰਦਾ ਇਹ ਜ਼ੁਲਮ ਹੈ ਇੱਕੋਦਮ ਵਜ਼ੀਰ ਖਾਂ ਸ਼ਾਂਤ ਹੋ ਗਿਆ ਜੀ ਸੱਚ ਬੋਲਿਆ ਨਾ ਬੰਦਾ ਇਸ ਕਚਹਿਰੀ ਵਿੱਚ ਸੁਚਾਨੰਦ ਉੱਠਿਆ ਉਹਨੇ ਕਿਹਾ ਫਿਰ ਕਹਿੰਦਾ ਬੱਚਿਓ ਨਵਾਬ ਸਾਹਿਬ ਤੁਹਾਡੇ ਤੇ ਬੜੀ ਰਹਿਮ ਕਰ ਰਿਹਾ ਤੇ ਮੈਂ ਇੱਕ ਵਾਰ ਕਿਹਾ ਸੀ ਆਜ਼ਾਦ ਕੌਮ ਵਾਲਿਆਂ ਦੇ ਖਿਆਲ ਵੀ ਆਜ਼ਾਦ ਹੁੰਦੇ ਨੇ ਗੁਲਾਮ ਕੌਮਾਂ ਦੇ ਖਿਆਲ ਵੀ ਗੁਲਾਮ ਹੁੰਦੇ ਆ ਸ਼ੇਰ ਮੁਹੰਮਦ ਖਾਂ ਆਜ਼ਾਦ ਕੌਮ ਚੋਂ ਹੈ ਇਹ ਗੁਲਾਮ ਹੈ ਤੇ ਵੇਖੋ ਲਾਲਾ ਦولت رائے ਨੇ ਲਿਖਿਆ ਕਹਿੰਦਾ ਭਾਰਤ ਭੂਮੀ ਤੂੰ ਕਿਉਂ ਨਾ ਫਟ ਗਈ ਇਹ ਬੰਮ ਨੇ ਇਸ ਖੱਤਰੀ ਨੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨਾਲ ਕਹਿਰ ਕਮਾਇਆ ਤੂੰ ਫਟ ਕੇ ਦੋਨਾਂ ਨੂੰ ਘਰ ਕਿਉਂ ਨਾ ਕਰ ਦਿੱਤਾ ਉਹਨੇ ਤਾਂ ਸ਼ਬਦ ਬੜੇ ਸਖਤ ਵਰਤੇ ਨੇ ਜੀ ਚਲੋ ਮੈਂ ਬੜੀ ਸੰਖੇਪ ਜੀ ਬੇਨਤੀ ਕਰ ਰਿਹਾ ਇਹ ਉੱਠਿਆ ਕਹਿੰਦਾ ਬੱਚਿਓ ਇਹ ਨਵਾਬ ਸਾਹਿਬ ਤੁਹਾਡੇ ਤੇ ਰਹਿਮ ਕਰ ਰਿਹਾ ਬਾਬਾ ਜੀ ਹੱਸ ਕੇ ਕਹਿੰਦੇ ਨਹੀਂ ਸਾਨੂੰ ਕਿਸੇ ਦੇ ਰਹਿਮ ਦੀ ਲੋੜ ਨਹੀਂ ਇਹ ਇਨਸਾਨੀਅਤ ਦੇ ਨਾਤੇ ਬੋਲ ਰਿਹਾ ਹੈ ਕਹਿੰਦੇ ਮੰਨ ਲੋ ਅਸੀਂ ਤਾਨੂੰ ਛੱਡ ਦਿੰਨੇ ਆਂ ਜੀ ਅੱਜ ਕਿਉਂਕਿ ਸਾਰੀ ਕਚਹਿਰੀ ਢਲੀ ਪੈ ਗਈ ਜੀ ਇੱਕ ਬੰਦਾ ਜਦੋਂ ਸੱਚ ਵਾਲਾ ਬੋਲੇਗਾ ਉਦੋਂ ਬੰਦੇ ਬਦਲ ਕੇ ਕਹਿੰਦੇ ਤਾਨੂੰ ਛੱਡ ਦਿਆਂਗੇ ਜੀ ਅਸੀਂ ਫਿਰ ਕੀ ਕਰੋਗੇ ਬਾਬਾ ਫਤਿਹ ਸਿੰਘ ਬੋਲੇ ਵਾਹ ਵਾਹ ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲ ਬੋਲੇ ਕਹਿਣ ਲੱਗੇ ਛੱਡਣਾ ਥੋੜਾ ਤਾਂ ਸਾਨੂੰ ਇੰਨਾ ਮਾਰਿਆ ਕੱਲ ਤੁਸੀਂ ਛੱਡ ਦਿਓਗੇ ਤੁਸੀਂ ਛੱਡਣਾ ਨਹੀਂ ਕਹਿੰਦੇ ਮੰਨ ਲੋ ਅਸੀਂ ਛੱਡ ਦਈਏ ਕਹਿੰਦੇ ਛੱਡੋ ਅਸੀਂ ਪਿਤਾ ਗੁਰਦੇਵ ਦੇ ਚਰਨਾ ਜਾਵਾਂਗੇ ਅਸੀਂ ਸਿੰਘ ਇਕੱਠੇ ਕਰਾਂਗੇ ਸ਼ਸਤਰ ਇਕੱਠੇ ਕਰਾਂਗੇ ਅਸੀਂ ਫੌਜਾਂ ਲੈ ਕੇ ਚੜਾਂਗੇ ਸਰਹੰਦ ਉੱਤੇ ਫਿਰ ਕਹਿੰਦੇ ਵਜ਼ੀਰ ਖਾਂ ਦਾ ਸਿਰ ਲਾ ਕੇ ਰੱਖ ਦਿਆਂਗੇ ਯਾਦ ਰੱਖਿਓ ਇਹ ਹੈ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਕਹਿੰਦੇ ਇਹਦਾ ਸਿਰ ਲਾ ਕੇ ਰੱਖ ਦਿਆਂਗੇ ਉੱਥੇ ਫਿਰ ਇਹਨੇ ਕਿਹਾ ਸੀ ਕਹਿਣ ਲੱਗਾ ਕਿ ਇਹਨਾਂ ਨੂੰ ਬੱਚੇ ਮਤ ਸਮਝੋ ਨੀਕੇ ਬਾਰਕ ਤੂੰ ਮਤ ਜਾਨੋ ਨਾਗੋਂ ਕੇ ਪੂਤ ਪਛਾਨ ਨੂੰ ਇੱਥੇ ਬੋਲਿਆ ਸੀ ਕਹਿੰਦਾ ਇਹ नाग ਦੇ ਪੁੱਤਰ ਨੇ ਇਸ ਪੋਲੀਏ ਨੇ ਪੁਚੰਗੀ ਨੇ ਸਾਡੇ ਤਾਂ ਸ਼ਬਦੀ ਪੁਚੰਗੀ ਹੈ ਨੀਕੇ ਬਾਰਕ ਤੂੰ ਮਤ ਜਾਨੋ नागੋਂ ਕੇ ਇਹ ਪੂਤ ਪਛਾਨ ਨੂੰ ਤੁਮਰੇ ਹੱਥ ਆਜੇ ਆਏ ਕਰੋ ਅਵੇ ਜੋ ਮ ਆਪਣੇ ਮਨ ਭਾਏ ਜੋ ਮਨ ਪੈਂਦਾ ਹੈ ਇਹ ਤੇ ਫਿਰ ਬਾਗੀ ਪੁਨੇ ਦਾ ਫਤਵਾ ਦੇ ਦਿੱਤਾ ਕਹਿ ਦਿੱਤਾ ਇੱਕ ਰਾਤ ਦਾ ਸਮਾਂ ਦਿੱਤਾ ਜਾਂਦਾ ਸਲਾਹਕਾਰ ਉਹ ਆਪਣੀ ਮਾਂ ਨਾਲ ਦਾਦੀ ਨਾਲ ਨਹੀਂ ਤੇ ਕੱਲ ਨੂੰ ਜਿਉਂਦਿਆਂ ਨੂੰ ਨੀਆਂ ਚ ਚਿੰਨ ਦਿੱਤਾ ਜਾਏਗਾ ਸ਼ੇਰ ਮੁਹੰਮਦ ਖਾਂ ਉੱਠਿਆ ਜਦੋਂ ਇਹਨੇ ਸੁਣਿਆ ਫਤਵਾ ਕਹਿੰਦਾ ਕਾਜ਼ੀ ਤੂੰ ਸ਼ਰਮਤਾਬਕ ਫਤਵੇ ਨਹੀਂ ਦੇ ਰਿਹਾ ਤੂੰ ਝੂਠ ਬੋਲ ਰਿਹਾ ਹੈ ਭਰੀ ਕਚਹਿਰੀ ਚ ਕਹਿੰਦਾ ਕੁਫਰ ਤੋਲਣ ਵਾਲਿਓ ਝੂਠ ਬੋਲਣ ਵਾਲਿਓ ਇੱਕ ਦਿਨ ਸਰਹੰਦ ਗਰਕ ਹੋ ਜਾਏਗੀ ਤੁਹਾਡਾ ਨਾਮ ਉਹ ਨਿਸ਼ਾਨ ਮਿਟ ਜਾਣਾ ਹੈ ਮੈਂ ਫਿਰ ਕਹਾਂਗਾ ਲੈ ਵਿਚਾਰੇ ਸਾਨੂੰ ਕਿ ਸਿੱਖਾਂ ਨੂੰ ਪਿਆਰ ਕਰਕੇ ਤਾਂ ਦੇਖੇ ਸਾਡੇ ਨਾਲ ਬੈਰ ਨਾ ਕਮਾਓ ਸਾਡੇ ਨਾਲ ਦਗੇ ਨਾ ਕਰੋ ਸਾਣਾ ਕਪਟ ਨਾ ਖੇਡੋ ਸਾਨੂੰ ਧੋਖੇ ਨਾ ਦਿਓ ਹਾਲਾਂਕਿ ਸ਼ੇਰ ਮੁਹੰਮਦ ਖਾਂ ਬਾਅਦ ਚ ਲੜਦਾ ਰਿਹਾ ਜੀ ਉਹਨੇ ਸਿੱਖ ਮਾਰਿਆ ਉਹਨੇ ਜ਼ੁਲਮ ਕੀਤਾ ਸਾਨੂੰ ਪਿਆਰ ਕਰਕੇ ਕੋਈ ਦੇਖੇ ਸਾਡੇ ਗੁਰੂ ਦੇ ਲਾਲਾਂ ਦਾ ਇੱਕ ਹਾ ਦਾ ਨਾਰਾ ਮਾਰਿਆ ਸਰਹੰਦ ਮਲਿਆ ਮੇਟ ਹੋ ਗਈ ਮਲੇਰਕੋਟਲੇ ਦੇ ਮੁਸਲਮਾਨ ਵੱਸਦਾ ਪਿਆਰ ਇਹ ਸਿੱਖਾਂ ਦਾ ਹਿਰਦਾ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੀਨਾ ਦੁਸ਼ਮਣ ਤੋਂ ਰਹਿਤ ਉਹ ਖਾਦਨ ਨਰਾ ਮਾਰ ਕੇ ਚਲਾ ਗਿਆ ਸ਼ਵੇਰੇ ਜੀ ਨੀਹਾਂ 'ਚ ਖੜੇ ਕਰਨਾ ਹੈ ਸ਼ਾਮ ਨੂੰ ਗਏ ਆ ਅੱਜ ਪੌੜੀਆਂ ਚੜ੍ਹਦੇ ਪਹੁੰਚੇ ਮਾਤਾ ਜੀ ਵੇਖ ਰਹੇ ਸਨ ਮੈਂ ਕੱਲ ਵੀ ਕਿਹਾ ਸੀ ਕਿ ਉਸ ਮਾਂ ਨੇ ਆਪਣਾ ਪਤੀ ਜੰਦੇ ਦੀ ਪਿੱਠ ਦੇਖੀ ਸੀ ਆਪਣੇ ਪੋਤਿਆਂ ਦੀ ਪਿੱਠ ਵੀ ਦੇਖਣੀ ਅੱਛਾ ਮਾਤਾ ਜੀ ਨੇ ਪਿਆਰ ਨਾਲ ਅੱਗੇ ਦੋਨਾਂ ਨੇ ਮਿਲੇ ਘੁੱਟ ਕੇ ਥੱਲੇ ਬੈਠ ਕੇ ਮਾਤਾ ਜੀ ਕਦ ਛੋਟੇ ਸਨ ਨਾ ਦੋਨਾਂ ਨੂੰ ਕੋਟ ਕਿਸ ਨੇ ਪੁੱਤ ਮੱਥੇ ਚੁੰਮੇ ਮੂੰਹ ਚੁੰਮਿਆ ਕੀ ਹੋਇਆ ਅੱਜ ਕਹਿੰਦੇ ਮਾਂ ਜੀ ਅੱਜ ਆ ਸਾਡੀ ਤੁਹਾਡੀ ਆਖਰੀ ਰਾਤ ਹੈ ਕੱਲ ਨੂੰ ਸਾਨੂੰ ਨੀਆ ਚ ਚਿੰਨ ਦੇਣਾ ਹੈ ਅੱਜ ਆਪਾਂ ਆਖਰੀ ਰਾਤ ਮਿਲਾਂਗੇ ਪਿਆਰਿਓ ਕਹਿਣਾ ਸੌਖਾ ਹੈ ਮੈਂ ਫਿਰ ਵਾਰ-ਵਾਰ ਕਹਿਣਾ ਸਾਡੀ ਆਖਰੀ ਰਾਤ ਹੈ ਛਵੇਰੇ ਨਹੀਂ ਪੁੱਛਿਆ ਤੁਸੀਂ ਕੀ ਬੋਲੇ ਕਿਆ ਮਾਤਾ ਜੀ ਉਹਨਾਂ ਨੇ ਫਿਰ ਕਿਹਾ ਸੀ ਤੁਸੀਂ ਸਲਾਮ ਨੂੰ ਕਬੂਲ ਕਰ ਲਓ ਮੁਸਲਮਾਨ ਬਣ ਜਿਓ ਤੁਹਾਨੂੰ ਧਨ ਦੇਾਂਗੇ ਦੌਲਤ ਦੇਾਂਗੇ ਵਾਰ-ਵਾਰ ਦੱਸਾਂ ਚਾਹ ਚਾਹ ਨਾਲ ਦੱਸਾਂ ਕਦੀ ਬਾਬਾ ਜੋਰਾਵਰ ਸਿੰਘ ਮਾਤਾ ਜੀ ਆਹ ਕਿਹਾ ਆਹ ਕਿਹਾ ਤੇ ਪੁੱਤ ਤੁਸੀਂ ਕਹਿੰਦੇ ਨਾ ਸਾਡੇ ਸਾਹਮਣੇ ਤਾਂ ਬਾਪੂ ਜੀ ਤੇ ਦਾਦਾ ਜੀ ਨੇ ਨਾ ਤੁਸੀਂ ਆਪ ਹੀ ਤਾਂ ਰਾਤ ਸੁਣਾ ਕੇ ਕਹ ਲਿਆ ਸੀ ਕਿ ਤੁਹਾਡੇ ਪਿਤਾ ਜੀ ਨੇ ਕਿਹਾ ਹੈ ਸੀਸ ਦਿਆ ਪਰ ਸਿਰ ਨਾ ਦੀਆ ਤੁਹਾਡੇ ਪਿਤਾ ਜੀ ਤੇ ਲਿਖਿਆ ਤੁਸੀਂ ਦੱਸਦੇ ਸੀ ਕਿ ਤੁਹਾਡੇ ਦਾਦੇ ਦੀ ਸ਼ਹਾਦਤ ਤੋਂ ਬਾਅਦ ਕਿਆ ਸੀ ਸੀ ਨਾ ਉਚਰੀ ਤੇ ਮਾਂ ਜੀ ਇਹਦੀ ਜਿਸ ਦੇ ਦਾਦੇ ਨੇ ਸੀ ਨਹੀਂ ਉਚਰੀ ਅਸੀਂ ਸੀ ਕਰਾਂਗੇ ਨਾ ਨਾ ਮਾਂ ਨੇ ਕੋਟ ਕੇ ਸੀਨੇ ਨਾਲ ਲਾਇਆ ਕਹਿੰਦੇ ਸ਼ਾਬਾਸ਼ ਮੇਰੇ ਪੁੱਤਰੋ ਬਸ ਇਹ ਮੈਨੂੰ ਤੁਹਾਡੇ ਤੇ ਆਸ ਸੀ ਗੁਰਮਖੋ ਯਾਦ ਰੱਖਿਓ ਉਮਰਾ ਛੋਟੀਆਂ ਨੇ ਆਤਮਾ ਬੜੀ ਬਲਵਾਨ ਹੈ ਅਡੋਲ ਹੈ ਅੱਜ ਰਾਤ ਬਤੀਤ ਹੋ ਗਈ ਜੀ ਸਾਰੀ ਰਾਤ ਮਾ ਜੀ ਨੇ ਮੈਂ ਕੱਲ ਵੀ ਕਿਹਾ ਸੀ ਜਿੰਨੀ ਮਾਤਾ ਜੀ ਦੀ ਕਮਾਈ ਸੀ ਬਾਬਾ ਬਕਾਲਾ ਸਾਹਿਬ ਦੀ ਜਿੰਨੀ ਅਨੰਦਪੁਰ ਦੀ ਕਮਾਈ ਸੀ ਜਿੰਨੀ ਪਤੀ ਗੁਰੂ ਦੀ ਸੇਵਾ ਦੀ ਕਮਾਈ ਸੀ ਜਿੰਨੀ ਪੁੱਤਰ ਨੂੰ ਕੋਕ ਚ ਪਾਲ ਕੇ ਪੁੱਤਰ ਨੂੰ ਲੋਰੀਆਂ ਦੀ ਕਮਾਈ ਸੀ ਨਾ ਉਹ ਸਾਰੀ ਦੀ ਸਾਰੀ ਕਮਾਈ 12 ਪੋ ਦੀ ਰਾਤ ਨੂੰ ਮਾਣੇ ਆਪਣੇ ਪੋਤਿਆਂ 'ਚ ਪਾ ਦਿੰਦੀ ਹੈ ਉਹ ਸਭ ਕੁਝ ਭਰ ਦਿੱਤਾ